ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਦਾਰਾ ਸਿੰਘ, ਪਿੰਡ ਭਗਵਾਨਪੁਰਾ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਜੋ ਕਿ ਅੱਜ ਆਪਾਂ ਗੱਲ ਕਰਨੇ ਆ ਪੀ ਆਰ ਇੱਕ ਸੌ ਛੱਬੀ ਬੀਜ ਬਾਰੇ। ਇਹ ਆਪਣਾ ਪੰਦਰਾਂ ਜੁਲਾਈ ਦਾ ਟਰਾਂਸਫਰ ਟਰਾਂਸਪਲਾਂਟ ਕੀਤਾ ਤੇ ਆਪਾਂ ਬੀਜ ਸਾਰਾ ਜੜੀਆ ਸੀਡ ਸਟੋਰ ਅਮਲੋਹ ਤੋਂ ਲਿਆ ਸੀਗਾ। ਤੁਸੀਂ ਦੇਖ ਸਕਦੇ ਹੋ, ਹਲਦੀ ਕੁਛ ਨਹੀਂ ਹੈਗਾ, ਕੋਈ ਉੱਚਾ ਨੀਵਾਂ ਬੂਝਾ ਅਸੀਂ ਇਹ ਚੋਂ ਇੱਕ ਨਹੀਂ ਵੱਢਿਆ, ਸਾਰਾ ਬੀਜ ਇੱਕ ਨੰਬਰ ਆ। ਤੁਸੀਂ ਦੇਖ ਸਕਦੇ ਹੋ ਇਹ 'ਚ ਸਾਰਾ ਪੰਦਰਾਂ ਜੁਲਾਈ ਦਾ ਲੱਗਿਆ। ਤੇ ਇਹਨਾਂ ਕੋਲ ਕਣਕ ਦੇ ਬੀਜ ਵੀ ਸਾਰੇ ਨੇ, ਜਿਵੇਂ ਕਿ ਅਸੀਂ ਪਿਛਲੇ ਸਾਲ ਤਿੰਨ ਸੌ ਸੱਤਰ, ਇਕਹੱਤਰ, ਬਹੱਤਰ ਤੇ ਅੱਠ ਸੌ ਛੱਬੀ, ਤਿੰਨ ਸੌ ਸਤਾਈ ਵੀ ਸੀਗਾ ਸਾਡੇ ਕੋਲ। ਇਹਨਾਂ ਨੇ ਜੜੀਆ ਸਾਹਿਬ ਨੇ ਸਾਡੇ ਟਰਾਇਲ ਲਗਵਾਏ ਸੀਗੇ ਸਾਰੇ ਬੀਜਾਂ ਦੇ, ਜੋ ਕਿ ਇਹਨਾਂ ਕੋਲ ਉਪਲਬਧ ਨੇ। ਜੋ ਕਿਸਾਨ ਵੀਰ ਮੇਰਾ ਵੀਰ ਲੈਣਾ ਚਾਹੁੰਦੇ ਨੇ, ਉਹ ਲਿਜਾ ਸਕਦੇ ਨੇ। ਜੋ ਕਿ ਕਣਕ ਦੇ ਬੀਜ ਆਪਾਂ ਨੇ ਸਾਰੇ ਲਾਏ ਸੀਗੇ, ਗਿਆਰ੍ਹਵੇਂ ਮਹੀਨੇ ਦੇ ਪਹਿਲੇ ਹਫਤੇ ਬੀਜੇ ਸੀਗੇ। ਤੇ ਇਹਨਾਂ ਦਾ ਚਲੋ ਪਿਛਲੀ ਵਾਰ ਠੰਡ ਰਹੀ, ਸਾਡੇ ਕੋਲ ਤਾਂ ਵੱਧ ਝਾੜ ਆਇਆ, ਪਰ ਪੱਚੀ ਛੱਬੀ ਕੁਇੰਟਲ ਐਵਰੇਜ ਝਾੜ ਹੈਗਾ। ਸਾਡੇ ਖੁਦ ਖੇਤਾਂ ਚੋਂ ਨਿਕਲਿਆ ਇੰਨਾ ਪਿਛਲੀ ਵਾਰ। ਬੀਜ ਸਾਰੇ ਵਧੀਆ ਨੇ ਤੇ ਇਹਨਾਂ ਨੂੰ ਪੀਲੀ ਕੁੰਗੀ ਰੋਗ ਕੋਈ ਨਹੀਂ ਆਇਆ ਤੇ ਹੋਰ ਕਾਂਗਜ਼ਾਰੀ ਵਗੈਰਾ ਕੁਛ ਨਹੀਂ ਆਉਂਦਾ। ਤੇ ਇਹਨਾਂ ਦੀ ਬੀਜਾਂ ਦੀ ਵੀ ਜੜੀਆ ਸਾਹਿਬ ਦੀ ਗਾਰੰਟੀ ਹੁੰਦੀ ਹੈ, ਕੋਈ ਫੇਕ ਕੰਮ ਹੈ ਨਹੀਂ ਜਮਾਂ। ਤੇ ਸਾਰੇ ਦਾਣੇ ਬਹੁਤ ਵਧੀਆ ਹੁੰਦੇ ਨੇ, ਗ੍ਰਾਈਂਡਰ ਕੀਤੇ, ਸਾਰਾ ਵਧੀਆ ਹੁੰਦਾ, ਸਾਫ਼ ਬੀਜ, ਕੋਈ ਵਿੱਚ ਗੁੱਲੀ ਡੰਡਾ ਵਗੈਰਾ ਕੁਛ ਨਹੀਂ ਹੁੰਦਾ। ਧੰਨਵਾਦ।